ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਲੈ ਕੇ ਚੱਲੇ ਆ ਜੀ ਚੱਕ ਪੱਖੀ, ਡਿਸਟ੍ਰਿਕਟ ਫਾਜ਼ਿਲਕਾ ਤੇ ਤਹਿਸੀਲ ਅਰਨੀ ਵਾਲਾ, ਪਿੰਡ ਚੱਕ ਪੱਖੀ ਜੀ ਢਿੱਲੋਂ ਫੈਮਿਲੀ ਦੇ ਤੁਹਾਨੂੰ ਘਲਾੜੇ ਦੇ ਦਰਸ਼ਨ ਕਰਾਉਣੇ ਆ। ਆ ਸਾਹਮਣੇ ਵੇਖ ਲਓ, ਗੁੜ ਬਣ ਰਿਹਾ, ਬਹੁਤ ਵਧੀਆ ਦੇਸੀ ਤਰੀਕੇ ਨਾਲ ਗੁੜ ਬਣਾ ਰਹੇ ਆ। ਤੇ ਇਧਰੋਂ ਜੂਸ ਗੰਨੇ ਦਾ ਬਣ ਕੇ ਤਿਆਰ ਹੁੰਦਾ ਤੇ ਇੱਥੋਂ ਫਿਰ ਐਸ ਉਹਦਾ ਆਉਂਦਾ ਛਾਬੇ ਜਿਹੇ ਚ, ਫਿਰ ਉਹਦੇ ਕੜਾਹੇ ਜਾਂਦਾ, ਫਿਰ ਉਹਦੇ ਜਾਂਦਾ ਉਸ ਕੜਾਹੇ 'ਚ, ਫਿਰ ਉਸ ਕੜਾਹੇ 'ਚ ਤਿਆਰ ਹੋ ਕੇ ਫਿਰ ਉਹ ਉੱਥੇ ਜਾ ਕੇ ਗੁੜ ਬਣ ਜਾਂਦਾ। ਤੇ ਆਹ ਗੁੜ ਤੁਹਾਡੇ ਸਾਹਮਣੇ ਤਿਆਰ ਹੋਇਆ ਪਿਆ, ਵੇਖ ਲਓ। ਇਹ ਵੀਰ ਜੀ, ਗੁੜ ਕਿਵੇਂ ਬਣਾਉਣੇ ਤੁਸੀਂ?
ਇਹ ਦੇਸੀ ਤਰੀਕੇ ਨਾਲ ਆਰਗੈਨਿਕ ਗੁੜ ਤਿਆਰ ਕੀਤਾ ਜਾਂਦਾ ਹੈ ਜੀ।
ਅੱਛਾ।
ਗੰਨੇ ਤੋਂ।
ਗੰਨੇ ਤੋਂ ਤਿਆਰ ਕਰਦੇ। ਹੋਰ ਵਿੱਚ ਕੀ ਪਾਉਣੇ ਆ ਜੀ?
ਕੁਛ ਨਹੀਂ, ਇਕੱਲਾ ਭਿੰਡੀ ਦਾ ਨਿਖਾਰ ਕਰੀਦਾ ਜੀ।
ਭਿੰਡੀ ਦੇ ਕਰਦੇ ਹੋ? ਹਾਂਜੀ। ਹੋਰ ਕੁਛ ਨਹੀਂ?
ਆਰਗੈਨਿਕ, ਹਾਂਜੀ, ਆਰਗੈਨਿਕ ਤਿਆਰ ਕੀਤਾ ਜਾਂਦਾ।
ਇੱਕ ਇਹ ਕਿੱਥੇ ਪੈ ਜਾਂਦਾ ਤੁਹਾਡਾ ਆਹ ਪਿੰਡ?
ਇਹ ਚੱਕ ਪੱਖੀ। ਅੱਛਾ। ਜ਼ਿਲ੍ਹਾ ਫਾਜ਼ਿਲਕਾ ਜੀ।
ਅੱਛਾ, ਨਹਿਰ ਆ, ਲੋਕੇਸ਼ਨ ਕਾਹਦੀ, ਕਿੱਥੋਂ?
ਲੋਕੇਸ਼ਨ ਵੱਡੀ ਨਹਿਰ ਦੇ ਉੱਤੇ ਜੀ।
ਮਗਰਲੀ ਨਹਿਰ ਹੈ?
ਹਾਂਜੀ, ਮੇਨ ਨਹਿਰ।
ਤੇ ਇਹਦੇ ਵਿੱਚ ਸਮਾਨ ਸਮੂਨ ਵੀ ਪਾਉਣੇ ਆ?
ਹਾਂਜੀ, ਪੈ ਜਾਂਦਾ ਜੀ। ਜੋ ਮਰਜ਼ੀ ਪਾ ਸਕਦੇ ਹੋ।
ਦੇਸੀ ਘਿਓ ਵਗੈਰਾ, ਕਾਜੂ, ਬਦਾਮ, ਜੋ ਕੁਛ ਮਰਜ਼ੀ।
ਜੋ ਕੁਛ ਮਰਜ਼ੀ ਪਾਓ। ਆਹ ਗੰਨਾ ਵੇਖੋ ਜੀ, 20 ਫੁੱਟ ਦਾ ਗੰਨਾ ਲੈ ਕੇ ਆਏ ਜ਼ਿਮੀਂਦਾਰ ਗੁੜ ਕਢਾਉਣ ਵਾਸਤੇ। ਗੰਨਾ ਤੁਸੀਂ ਦੇਖ ਸਕਦੇ ਆ, ਬਹੁਤ ਵਧੀਆ ਗੰਨਾ ਹੈ ਤੇ ਗੁੜ ਵੀ ਬਹੁਤ ਵਧੀਆ ਤਿਆਰ ਕਰਦੇ ਆ ਢਿੱਲੋਂ ਘਲਾੜੇ ਵਾਲੇ। ਮੋਬਾਈਲ ਨੰਬਰ ਬੋਲ ਦੇ ਵੀ।
ਮੋਬਾਈਲ ਨੰਬਰ 9877411004, 9877411004।